ਦਲੀਪ ਕੁਮਾਰ।
ਹਾਂਜੀ, ਕੀ ਹੋਇਆ ਜੀ ਮਸਲਾ ਦਾ?
ਮੈਂ ਉੱਧਰੋਂ ਆ ਰਿਹਾ ਸੀ ਜੀ, ਅੱਗੇ ਇੱਟਾਂ ਚੱਲ ਰਹੀਆਂ ਸੀ, ਮੈਂ ਉੱਧਰ ਸਾਈਡ ਤੇ ਖੜਾ ਹੋ ਗਿਆ।
ਅੱਛਾ ਜੀ। ਹਾਂਜੀ।
ਪਤਾ ਨਹੀਂ ਉਧਰਲੇ ਪਾਸਿਓਂ ਇੱਟ ਆਈ, ਮੇਰੀ ਗੱਡੀ 'ਚ ਵੱਜ ਗਈ।
ਅੱਛਾ ਜੀ।
ਮੈਂ ਬਚਦਾ ਬਚਾਨਾ ਇੱਥੇ ਇੱਦਾਂ ਲੁਕਿਆ ਰਿਹਾ।
ਅੱਛਾ ਜੀ।
ਅੱਛਾ।
ਉਹ ਉੱਥੇ ਉਹ ਗੇਟ ਅੱਗੇ, ਉਹ ਉੱਪਰਲੇ ਗੇਟ।
ਅੰਕਲ, ਇਦਾਂ ਦਾ ਮਾਹੌਲ ਬਣ ਗਿਆ ਸੀ ਦਹਿਸ਼ਤ ਦਾ?
ਇੱਦਾਂ ਇੱਟਾਂ ਵਸ ਰਹੀਆਂ ਸੀ।
ਪਾਪਾ ਜੀ, ਲੜਾਈ ਦਾ ਕਾਰਨ ਪਤਾ ਲੱਗਾ ਕੁਝ ਕੀ ਹੈ?
ਲੜਾਈ ਦਾ ਕਾਰਨ ਮੈਨੂੰ ਨਹੀਂ ਪਤਾ, ਮੈਂ ਤਾਂ ਬੇਟੇ ਉੱਧਰੋਂ ਆ ਰਿਹਾ ਸੀ।
ਅੱਛਾ, ਤੁਸੀਂ ਕੀ ਨਾਮ ਆਪਣਾ?
ਮੇਰਾ ਨਾਮ ਆਸ਼ਾ ਹੈ।
ਕਿਹੜਾ ਮਹੱਲਾ ਕਿਹੜਾ?
ਮੈਂ ਬਾਲਮੀਕੀ ਮਹੱਲੇ ਦਾਨਸ਼ਮੰਦਾ ਚ ਰਹਿੰਦੀ ਹਾਂ।
ਕੀ ਗੱਲ ਕੀ ਹੋਈ ਹੈ?
ਮੇਰਾ ਪਤੀ ਨਹੀਂ ਹੈ, ਮੈਂ ਵਿਧਵਾ ਜਨਾਨੀ ਆ। ਮੇਰੀ ਬੇਟੀ ਦੇ ਸ਼ਗਨ ਵਾਲੇ ਆਏ ਸੀ। ਇਹਨਾਂ ਨੇ ਇੱਟਾਂ ਰੋੜਾ ਆਪਸ ਵਿੱਚ ਚਲਾਇਆ, ਉਹਨਾਂ ਦੀਆਂ ਸਾਰੀਆਂ ਗੱਡੀਆਂ ਚੂਰੋ ਚੂਰ ਕਰ ਦਿੱਤੀਆਂ। ਦੱਸੋ, ਮੇਰੀ ਬੇਟੀ ਨੇ ਉੱਥੇ ਵਸਣਾ ਆ, ਮੈਂ ਕਿਵੇਂ ਵਸਾਉਂਗੀ ਆਪਣੀ ਬੱਚੀ ਨੂੰ ਉੱਥੇ? ਸਾਰੀ ਉਮਰ ਦੀ ਇਹਨਾਂ ਨੇ ਬਦਨਾਮੀ ਦਵਾਤੀ ਹੈ ਮੇਰੀ ਬੱਚੀ ਨੂੰ।
ਕੀ ਗੱਲ ਕੀ ਹੋਈ, ਪਤਾ ਨਹੀਂ ਲੱਗਾ ਕੁਝ?
ਕੋਈ ਪਤਾ ਨਹੀਂ, ਅਸੀਂ ਤਾਂ ਖਾਣਾ ਖਵਾ ਰਹੇ ਸੀਗੇ ਉਹਨਾਂ ਨੂੰ। ਮੈਨੂੰ ਕਿਸੇ ਨੇ ਜਾ ਕੇ ਦੱਸਿਆ ਕਿ ਤੁਹਾਡੇ ਪ੍ਰਾਹੁਣੇ ਆਏ, ਉਹਨਾਂ ਦੀਆਂ ਗੱਡੀਆਂ ਟੁੱਟ ਗਈਆਂ। ਅਸੀਂ ਸਾਰੇ ਨੱਠ ਕੇ ਬਾਹਰ ਆਏ। ਅਸੀਂ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ। ਆਵਾਜ਼ਾਂ ਸਾਰੇ ਮੁਹੱਲੇ ਨੇ ਦਿੱਤੀਆਂ ਵੀ ਪ੍ਰਾਹੁਣਿਆਂ ਦੀਆਂ ਗੱਡੀਆਂ ਆ, ਪਰ ਉਹ ਰੁਕੇ ਨਹੀਂ ਦੋਨੇ ਧਿਰਾਂ। ਇੰਨਾ ਰੋੜਾ ਚਲਾਇਆ ਨਾ ਕਿ ਲੋਕਾਂ ਨੇ ਆਪਣਾ ਬਚਾਅ ਬੜੀ ਮੁਸ਼ਕਲ
ਭੈਣ ਜੀ, ਚਲਾਨ ਦਾ ਕਾਰਨ ਕੀ, ਲੜਾਈ ਝਗੜੇ ਦਾ ਕਾਰਨ?
ਪਤਾ ਨਹੀਂ ਜੀ, ਇਹਨਾਂ ਦੀ ਗੁੱਡੀਆਂ ਗੁੱਡੀਆਂ ਤੋਂ ਕੋਈ ਮੁੰਡਿਆਂ ਮੁੰਡਿਆਂ ਦੀ ਲੜਾਈ ਹੋਈ ਆ। ਇਧਰੋਂ ਮੁੰਡੇ ਬਾਹਰੋਂ ਆਏ ਹੋਏ ਸੀ। ਸਾਨੂੰ ਨਾਮ ਅਸੀਂ ਨੋਟ ਕਰਾਂਗੇ, ਅਸੀਂ ਪਹੁੰਚਾਵਾਂਗੇ ਤੁਹਾਡੇ ਤੱਕ ਕਿ ਉਹ ਮੁੰਡੇ ਕਿਹੜੇ ਆ।
ਠੀਕ ਹੈ।
ਮੈਨੂੰ ਇਹਦੀ ਕਾਰਵਾਈ ਕੀਤੀ ਜਾਵੇ। ਜੇ ਇਹਦੀ ਕਾਰਵਾਈ ਨਾ ਕੀਤੀ ਗਈ, ਮੈਂ ਉੱਪਰ ਜਾਊਂਗੀ, ਕਿਉਂਕਿ ਮੈਂ ਵਿਧਵਾ ਜਨਾਨੀ ਆ, ਮੇਰੇ ਦੋ ਬੇਟੀਆਂ ਆ, ਮੇਰਾ ਬੇਟਾ ਵੀ ਨਹੀਂ ਆ। ਇਸ ਟਾਈਮ ਤੇ ਮੈਂ ਇਕੱਲੀ ਆ। ਮੇਰੇ ਰਿਸ਼ਤੇਦਾਰ ਆਏ ਆ, ਇਹਨਾਂ ਨੇ ਬਹੁਤ ਜ਼ਿਆਦਾ ਮੇਰੀ ਬੇਇੱਜ਼ਤੀ ਹੋਈ ਹੈ ਇਸ ਚੀਜ਼ ਵਿੱਚ। ਤੁਸੀਂ ਦੱਸੋ ਮੈਂ ਕੀ ਕਰੂੰ? ਇਹਨਾਂ ਗੱਡੀਆਂ ਦਾ ਰਹਿਣ ਕੱਖ ਨਹੀਂ ਦਿੱਤਾ।
ਬਾਹਰੋਂ ਆਏ ਜਿਹੜੇ ਜਿੰਨਾਂ ਦੀ ਲੜਾਈ ਹੋਈ ਆ, ਪਰ ਜਿਹੜਾ ਨੁਕਸਾਨ ਤਾਂ ਜਿਹੜਾ ਮੁਹੱਲੇ ਵਾਲਿਆਂ ਦਾ ਹੋਇਆ ਦੱਸਿਆ ਜਾ ਰਿਹਾ, ਇੱਕ ਜਿਹੜਾ ਕੁੜੀ ਦਾ ਵਿਆਹ ਵੀ ਰੱਖਿਆ ਹੋਇਆ ਸੀਗਾ।
ਵਿਆਹ ਆ, ਭਤੀਜੀ ਮੇਰੀ ਆ।
ਹਾਂਜੀ। ਕਿਵੇਂ ਦੇਖਦੇ ਮਾਹੌਲ ਨੂੰ? ਇੱਕ ਪਾਸੇ ਤਿਉਹਾਰ ਦਾ ਦਿਨ ਆ ਤੇ ਦੂਜੇ ਪਾਸੇ ਇਹੋ ਜਿਹੀਆਂ ਚੀਜ਼ਾਂ।
ਇਹ ਬਹੁਤ ਬਹੁਤ ਗੰਦਾ ਮਾਹੌਲ ਆ ਜੀ।
ਅੱਛਾ ਜੀ।
ਸਰ, ਹੋਇਆ ਕੀ, ਪਤਾ ਲੱਗਾ ਕੁਝ?
ਨਹੀਂ, ਕੁਛ ਨਹੀਂ ਪਤਾ ਲੱਗਿਆ ਹੈਗਾ।
ਅੱਛਾ, ਲੜਾਈ ਦਾ ਕਾਰਨ ਤਾਂ ਪਤਾ ਹੀ ਨਹੀਂ ਲੱਗਾ ਹਾਲੇ ਤੱਕ?
ਲੜਾਈ ਦਾ ਹਜੇ ਤੱਕ ਨਹੀਂ ਪਤਾ ਲੱਗਿਆ।
ਤੇ ਸਰ, ਕਿੱਦਾਂ ਦੇਖਦੇ ਹੋ, ਘਰ ਵਿੱਚ ਵਿਆਹ ਵੀ ਰੱਖਿਆ, ਉਹਨਾਂ ਦੀ ਜਿਹੜੇ ਗੱਡੀਆਂ, ਜਿਹੜੇ ਪ੍ਰਾਹੁਣੇ ਆਏ ਘਰ ਤੇ, ਉਹਨਾਂ ਦੇ ਵੀ ਜਿਹੜੇ ਸ਼ੀਸ਼ੇ ਤੋੜ ਦਿੱਤੇ ਗੱਡੀਆਂ ਦੇ।
ਥੋੜੇ ਗਲਤ ਗੱਲ ਹੈਗੀ, ਗਲਤ ਗੱਲ ਆ।
ਹਾਲੇ ਵੀ ਤੋੜਦੇ ਦੇਖੋ।
ਚਲੋ ਆਪਸ
ਤੋਂ ਇਨਫੋਰਮੇਸ਼ਨ ਆਈ ਸੀ ਕਿ ਕੱਟੜੇ ਮਹੱਲੇ ਲੜਾਈ ਹੋ ਰਹੀ ਆ। ਆਪਾਂ ਮੌਕੇ ਤੇ ਪਹੁੰਚੇ ਆ। ਇੱਥੇ ਪਤਾ ਲੱਗਾ ਕਿ ਪਹਿਲਾਂ ਲੜਾਈ ਕੋਈ ਮੁੰਡਿਆਂ ਦੀ ਬਾਹਰੋਂ ਆਈ, ਬਾਹਰ ਹੋਈ ਸੀ, ਫਿਰ ਉਹ ਇੱਥੇ ਆ ਕੇ ਦੁਬਾਰਾ ਤੋਂ ਲੜੇ। ਇੱਥੇ ਆ ਕੇ ਉਹਨਾਂ ਨੇ ਗੱਡੀਆਂ ਦੇ ਸ਼ੀਸ਼ੇ ਵਗੈਰਾ ਤੋੜੇ ਆ। ਬਾਕੀ ਆਪਾਂ ਕੋਸ਼ਿਸ਼ ਕਰ ਰਹੇ ਆ, ਜਿੱਦਾਂ ਦਾ ਵੀ ਹੋਊਗਾ ਜੀ, ਸਾਨੂੰ ਕੋਈ ਐਮਐਲਆਰ ਆਉਂਦੀ ਹੈ, ਉਸ ਹਿਸਾਬ ਨਾਲ ਆਪਾਂ ਕਰ
ਸਰ, ਲੜਾਈ ਦਾ ਕਾਰਨ ਨਹੀਂ ਪਤਾ ਲੱਗਾ ਕੁਝ?
ਲੜਾਈ ਦਾ ਕਾਰਨ ਫਿਲਹਾਲ ਤੇ ਅਜੇ ਤੱਕ ਨਾ ਹੀ ਆਪਾਂ ਮਹੱਲੇ ਤੋਂ ਹੀ ਅਜੇ ਤੱਕ ਪਤਾ ਕੀਤਾ, ਅਜੇ ਤੱਕ ਇਹਨਾਂ ਨੂੰ ਵੀ ਨਹੀਂ ਪਤਾ ਲੜਾਈ ਦਾ ਕਾਰਨ ਕੀ ਆ। ਪਹਿਲਾਂ ਲੜਾਈ ਐਕਚੁਅਲ ਚ ਹੋਈ ਬਾਹਰ ਹੈ।
ਠੀਕ ਹੈ।
ਬਾਅਦ ਚ ਇੱਥੇ ਆ ਕੇ ਲੜੀ।
ਸਰ, ਕੋਈ ਫਾਇਰ ਦੀ ਘਟਨਾ ਹੋਈ ਜਾਂ ਇੱਕ ਮੁਹੱਲਾ ਬਾਰੇ ਕਹਿੰਦੇ ਕਿ ਫਾਇਰ ਵਗੈਰਾ ਦਾ ਕੋਈ ਮਾਮਲਾ ਸਾਹਮਣੇ?
ਨਹੀਂ ਜੀ, ਫਾਇਰ ਦਾ ਤਾਂ ਕੋਈ ਮਾਮਲਾ ਨਹੀਂ ਹੈਗਾ।
ਕੋਈ ਵਿਅਕਤੀਆਂ ਦਾ ਪਤਾ ਲੱਗ ਸਕਿਆ ਕਿ ਕੌਣ ਕੌਣ ਸੀਗੇ?
ਵਿਅਕਤੀ ਨੂੰ ਪਤਾ ਕਰ ਲਾਂਗੇ, ਕੈਮਰੇ ਵਗੈਰਾ ਲੱਗੇ, ਕੈਮਰੇ ਮਸਲਾ ਕਰਵਾਂਗੇ।
ਕੋਈ ਰਾਉਂਡ ਅਪ ਕੀਤਾ ਇੱਥੋਂ ਕੋਈ?
ਨਹੀਂ, ਫਿਲਹਾਲ ਨਹੀਂ।
ਠੀਕ।
ਠੀਕ ਹੈ, thank.